ਸੋ ਵੀਰੋ, ਆਓ ਆਪਾਂ ਇਹਨਾਂ ਪੰਜਾਬ ਦੇ ਵਿਰੋਧੀਆਂ ਦਾ ਮੁਕਾਬਲਾ ਕਰੀਏ। ਆਓ ਇਕੱਠੇ ਹੋ ਕੇ। ਜੇ ਇਹ ਇਕੱਠੇ ਨੇ ਆਪਸ 'ਚ ਤਾਂ ਆਪਾਂ ਕਿਉਂ ਨਹੀਂ ਇਕੱਠੇ ਹੋ ਸਕਦੇ? ਤੁਸੀਂ ਆਪਸ 'ਚ ਇਕੱਠੇ ਹੋ ਜਾਓ, ਫਿਰ ਕਿੱਥੇ ਜਾਣਗੇ ਇਹ? ਹੁਣ ਤਾਂ ਸਾਰੇ ਰਲੇ ਹੋਏ ਨੇ ਇਹ ਸਾਰੇ। ਜਦੋਂ ਨਸ਼ੇ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ, ਸਾਰੇ ਹੀ ਦੇਖ ਲਓ ਬੋਲਣ ਲੱਗ ਗਏ, ਨਾ ਜੀ ਇਹ ਤਾਂ ਲੋਕਤੰਤਰ ਦੀ ਹੱਤਿਆ, ਨਾ ਜੀ ਐਂ ਤਾਂ ਮਾਨਵ ਅਧਿਕਾਰ। ਅੱਛਾ, ਮਾਨਵ ਇਹੀ ਨੇ ਮਾਨਵ, ਅਸੀਂ ਤਾਂ ਪਸ਼ੂ ਡੰਗਰ ਹੀ ਹਾਂ, ਹੈਂ ਇਹੀ ਰਹਿ ਗਏ ਮਾਨਵ ਹੁਣ ਧਰਤੀ ਤੇ ਬਸ। ਇਹ ਦਾਨਵ ਨੇ, ਮਾਨਵ ਨਹੀਂ ਹੈਗੇ ਇਹ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਇਹ ਦਿਓ ਨੇ ਦਿਓ, ਇਹ ਦਿਓ ਨੇ ਜਿਹੜੇ ਜਿਹੜੇ ਆਪਾਂ ਨੂੰ ਮਾਵਾਂ ਨਹੀਂ ਸੁਣਾਉਂਦੀਆਂ ਹੁੰਦੀਆਂ ਸੀ ਕਹਾਣੀ ਕਿ ਇੱਕ ਸੀ ਦਿਓ, ਆਦਮਬੋ ਆਦਮਬੋ ਕਰਦਾ ਫਿਰਦਾ ਸੀ, ਉਹ ਆਦਮਬੋ ਆਦਮਬੋ ਕਰਦੇ ਫਿਰਦੇ ਆ ਇਹ ਵੀ ਯਾਰ ਹੋਰ ਕੋਈ ਘਰ ਰਹਿ ਤਾਂ ਨਹੀਂ ਗਿਆ ਚਿੱਟੇ ਕਨੀਓ ਕੋਈ ਲਾ ਦੀ। ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਰਾਜ ਆਏ ਸੀ ਕਿ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੇ ਘਰਾਂ ਦੇ ਕੰਧ ਕੋਲੇ ਜਾ ਕੇ ਕੰਨ ਲਾ ਕੇ ਸੁਣਦੇ ਹੁੰਦੇ ਸੀ ਕਿ ਲੋਕ ਮੈਨੂੰ ਕੋਈ ਗਲਤ ਤਾਂ ਨਹੀਂ ਬੋਲ ਰਹੇ, ਮੇਰੇ ਰਾਜ ਬਾਰੇ ਵਧੀਆ ਗੱਲਾਂ ਕਰ ਰਹੇ ਨੇ। ਇਹੋ ਜਿਹਾ ਰਾਜ ਸੀ ਉਹ। ਤੇ ਹੁਣ ਵਾਲੇ ਆ ਜਿਹੜੇ ਪਹਿਲਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਸੀ ਆਪਣੇ ਕੋਲੇ, ਕੰਧਾਂ ਨੂੰ ਕੰਨ ਤਾਂ ਇਹ ਵੀ ਲਾਉਂਦੇ ਹੋਣੇ, ਪਰ ਇਹ ਐਂ ਕਹਿੰਦੇ ਹੋਣੇ ਕਿਸੇ ਘਰ 'ਚ ਚਿੱਟਾ ਜਾਣ ਕਨੀ ਰਹਿ ਤਾਂ ਨਹੀਂ ਗਿਆ, ਕਿਤੇ ਕੋਈ ਘਰ ਤੰਦਰੁਸਤ ਤਾਂ ਨਹੀਂ ਹੈਗਾ, ਕਿਸੇ ਦਾ ਮੁੰਡਾ ਜਵਾਨ ਹੋ ਗਿਆ ਹੋਏ ਚਿੱਟਾ ਖਾਣ ਲੱਗਿਆ ਨਹੀਂ। ਇਹਨਾਂ ਨੇ ਐਂ ਚੈੱਕ ਕੀਤੇ ਐ, ਐਂ ਚੈੱਕ ਕੀਤੇ ਇਹਨਾਂ ਨੇ ਪੰਜਾਬ ਦੇ ਲੋਕ, ਸਬਰਾਂ ਦੇ ਇਮਤਿਹਾਨ ਲਏ ਨੇ, ਤਾਈਓ ਫਿਰ ਤੁਸੀਂ ਪਿਆਰ ਦਿੱਤਾ, ਤਾਈਓ ਤੁਸੀਂ ਝਾੜੂ ਫੇਰਿਆ ਫਿਰ। ਤੇ ਹੁਣ ਫੇਰ ਆ ਗਏ ਗਾਲਾਂ ਕੱਢਣ ਨੂੰ, ਫੇਰ ਲੱਗੇ ਹੋਏ ਨੇ, ਸਾਰੇ ਰਲੇ ਹੋਏ ਨੇ ਆਪਸ 'ਚ ਹੀ, ਹਨਾ। ਸੋ ਵੀਰੋ, ਇਹ ਇਹਨਾਂ ਕੋਲੇ ਕੋਈ ਤਵੀਤ ਧਾਗਾ ਹੈ ਨਹੀਂ। ਜੇ ਧਾਗੇ ਤਵੀਤ ਹੁੰਦੇ ਨਾ ਹੁਣ ਤੱਕ ਆਪਣੇ ਡੋਲਿਆਂ ਤੇ ਬੰਨ੍ਹ ਦਿੰਦੇ ਇਹ। ਇਹ ਤਾਂ ਬਸ ਆਪਣੇ ਇਹਨਾਂ ਦਾ ਦੋ ਤਿੰਨ ਨੁਕਾਤੀ ਪ੍ਰੋਗਰਾਮ ਨੇ, ਮੇਰਾ ਸਾਲਾ, ਮੇਰਾ ਜੀਜਾ, ਮੇਰਾ ਮੁੰਡਾ, ਮੇਰਾ ਭਤੀਜਾ, ਬਸ ਇੰਨਾ ਕੁ ਪ੍ਰੋਗਰਾਮ ਇਹਨਾਂ ਦਾ, ਹੋਰ ਕੋਈ ਪ੍ਰੋਗਰਾਮ ਨਹੀਂ। ਆਪਦੇ ਘਰਦਿਆਂ ਨੂੰ, ਆਪਦੇ ਘਰਦਿਆਂ ਨੂੰ ਚੇਅਰਮੈਨ, ਆਪਦੇ ਘਰਦਿਆਂ ਨੂੰ ਮੰਤਰਾਲੇ, ਆਪਦੇ ਘਰਦਿਆਂ ਨੂੰ ਸਾਰਾ ਕੁਝ, ਆਪਣੇ ਘਰਦਿਆਂ ਨੂੰ। ਲੋਕਾਂ ਦੀ ਵਾਰੀ ਆਉਣ ਹੀ ਦਿੰਦੇ ਜੀ ਕਿਸੇ ਪਾਸਿਓਂ ਵੀ। ਪਰ ਹੁਣ ਵਾਰੀ ਤੁਹਾਡੀ ਹੈ, ਆਹ ਵਾਰੀ ਬਾਈ ਤੋਂ ਲੈ ਕੇ ਨਾ ਹੁਣ ਤੱਕ ਤੁਹਾਡੀ ਹੈ, ਅਗਲੀਆਂ ਵਾਰੀਆਂ ਵੀ ਤੁਹਾਡੀਆਂ ਹੀ ਨੇ। ਵੀਰੋ, ਆਪਾਂ ਨੂੰ ਤਾਂ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦੇ ਇਹ, ਤੁਸੀਂ ਰਾਜ ਦੀ ਵਾਰੀ ਕਹਿੰਦੇ ਹੋ। ਜੇ ਇਹਨਾਂ ਦਾ ਵੱਸ ਚੱਲੇ ਪਾਣੀ ਦੀ ਵਾਰੀ ਵੱਢ ਲੈਂਦੇ ਆ ਸਾਰਾ। ਨਹਿਰ ਤਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਖਤਮ ਹੁੰਦੀਆਂ ਨੇ, ਨਹਿਰਾਂ ਤਾਂ ਖੇਤਾਂ 'ਚ ਮੁੱਕਦੀਆਂ ਇਹਨਾਂ ਦੇ, ਬੱਕਰੀ ਨਹੀਂ ਪਾਣੀ ਪੀ ਸਕਦੀ ਉਹਨਾਂ 'ਚੋਂ ਰਾਹ 'ਚ। ਕਹਿੰਦੇ ਨਾ ਸਾਰਾ ਸਾਰਾ ਪਾਣੀ ਸਾਡੇ ਆਊ। ਫਿਰ ਅਸੀਂ ਫਿਰ ਪਾਣੀ ਹੁਣ ਆਉਂਦਾ ਨਾ ਕੱਸੀਆਂ 'ਚ ਪਾਣੀ, ਹੁਣ ਆਉਂਦੀ ਹੈ ਨਾ ਬਿਜਲੀ ਦਿਨੇ, ਕਿਤੇ ਕਿਤੇ ਰਾਤ ਨੂੰ ਠੰਡ 'ਚ ਜਾਂ ਸੱਪਾਂ ਦੀਆਂ ਸਿਰੀਆਂ ਮੇਧਣ ਦੀ ਲੋੜ ਤਾਂ ਨਹੀਂ ਪਈ ਨਾ। ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਹੁਣ ਕਿਵੇਂ ਆਉਂਦੀ ਹੈ?
ਮੈਨੂੰ ਵੀਰੋ ਨੀਤਾਂ ਨਹੀਂ ਹੈਗੀਆਂ ਸੀ, ਨੀਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ ਹੈ। ਮੈਨੂੰ ਫੋਨ ਆਇਆ, ਮੈਨੂੰ ਫੋਨ ਆਇਆ ਕਿ ਸਾਡੇ ਪਿੰਡਾਂ ਵੱਲੋਂ, ਉਹ ਕਹਿੰਦਾ ਕਹਿੰਦਾ ਬਾਈ ਮੈਂ ਸੀਰੀ ਰਲਿਆ ਹੋਇਆ, ਮੈਂ ਦਿਹਾੜੀ ਕਰਦਾ, ਮੈਂ ਜਿਹੜਾ ਕਿਸੇ ਦਿਨ ਸੀਰੀ ਰਲਿਆ ਹੋਇਆ। ਕਹਿੰਦਾ ਬਾਈ ਧੰਨਵਾਦ ਕਰਨਾ ਸੀ। ਮੈਂ ਕਿਹਾ ਬਈ ਕਾਹਦਾ? ਮੈਂ ਕਿਹਾ ਕਿਤੇ ਦਸ ਲੱਖ ਰੁਪਈਏ ਦਾ ਕਰੂਗਾ ਜਾਂ ਜਿਹੜੇ ਨੌਕਰੀਆਂ ਦੇ ਰਹੇ ਕੋਈ ਨੌਕਰੀ ਮਿਲ ਗਈ। ਕਹਿੰਦਾ ਬਾਈ ਸਹੁੰ ਲੱਗੇ ਬੜੇ ਚਿਰਾਂ ਬਾਅਦ ਦੋ ਦੋ ਡੰਗ ਦੀ ਰੋਟੀ ਸਵੇਰ ਵਾਲੀ ਤੇ ਸ਼ਾਮ ਵਾਲੀ ਆਪਦੇ ਘਰੇ ਖਾ ਕੇ ਦੇਖਦੇ ਆ ਯਾਰ, ਨਹੀਂ ਤਾਂ ਇੱਕ ਇੱਕ ਡੰਗ ਦੀ ਰੋਟੀ ਤਾਂ ਖੇਤ ਹੀ ਜਾਂਦੀ ਹੁੰਦੀ ਸੀ, ਫੇਰ ਕਿਹੜਾ ਲਾਈਟ ਆਉਂਦੀ ਸੀ ਡੇਢ ਵਜੇ। ਬਾਕੀ ਸਾਰੀ ਦੁਨੀਆ ਦੇ ਦਫ਼ਤਰ ਨੌ ਤੋਂ ਪੰਜ ਲੱਗਦੇ ਨੇ ਜੀ, ਸਾਰੀ ਦੁਨੀਆ ਦੇ ਦਫ਼ਤਰ ਨੌ ਤੋਂ ਪੰਜ ਖੁੱਲਦੇ ਨੇ। ਕਿਸਾਨ ਦਾ ਦਫ਼ਤਰ ਖੇਤ ਹੈ, ਉਹਨੂੰ ਕਹਿੰਦੇ ਰਾਤ ਨੂੰ ਡੇਢ ਵਜੇ ਚੱਲ ਤੂੰ ਇੱਥੇ, ਉਹਨੂੰ ਕਹਿੰਦੇ ਸੱਪਾਂ ਦੀਆਂ ਸਿਰੀਆਂ ਮਿੱਧ, ਤੂੰ ਤੂੰ ਠੰਡ 'ਚ ਮਾਰ, ਤੂੰ ਗਰਮੀ 'ਚ ਮਾਰ, ਉਹਦਾ ਕੋਈ ਮੂੰਹ ਕੂੰ। ਕਹਿੰਦੇ ਅਸੀਂ ਕਿਸਾਨਾਂ ਦੇ ਮਸੀਹੇ ਹਾਂ। ਇਹ ਕਿਹੜੇ ਮਸੀਹੇ ਯਾਰ, ਕਿਹੜੀਆਂ ਗੱਲਾਂ ਕਰਦੇ ਆ ਇਹ? ਸੋ ਵੀਰੋ ਦਿਨੇ ਬਿਜਲੀ ਆਉਂਦੀ ਹੈ, ਸ਼ਾਮ ਨੂੰ ਘਰੇ ਆਓ, ਬੱਚਿਆਂ ਨਾਲ ਇੰਜੋਏ ਕਰੋ, ਖੇਡੋ, ਹੱਸੋ। ਬੱਚਿਆਂ ਦਾ ਇੱਕ ਮੈਨੂੰ ਕਹਿੰਦਾ ਕਹਿੰਦਾ ਬਾਈ, ਮੈਂ ਕਿਹਾ ਬੱਚੇ ਕਿੱਡੇ ਕਿੱਡੇ ਹੋ ਗਏ? ਕਹਿੰਦਾ ਕੁੜੀ ਤਾਂ ਐਡੀ ਹੋ ਗਈ, ਮੁੰਡਾ ਐਡਾ। ਮੈਂ ਕਿਹਾ ਯਾਰ ਬੱਚੇ ਐਂ ਦੱਸਦੇ ਹੁੰਦੇ, ਤੂੰ ਐਂ ਕਿਉਂ? ਕਹਿੰਦਾ ਬਾਈ ਐਂ ਤਾਂ ਤਾਂ ਦੱਸੀਏ ਜੇ ਕਦੇ ਤੁਰੇ ਫਿਰਦੇ ਦੇਖੇ ਹੋਣ। ਕਹਿੰਦਾ ਰਾਤ ਨੂੰ ਡੇਢ ਵਜੇ ਉਹ ਸੁੱਤੇ ਪਏ ਹੁੰਦੇ ਨੇ, ਕਹਿੰਦਾ ਜਦੋਂ ਨੂੰ ਅਸੀਂ ਆਉਂਦੇ ਹਾਂ ਉਦੋਂ ਉਹ ਨਹੀਂ ਹੁੰਦੇ, ਜਦੋਂ ਨੂੰ ਅਸੀਂ ਫੇਰ ਚਲੇ ਜਾਂਦੇ ਫੇਰ ਸੁੱਤੇ ਪਏ ਨੇ, ਅਸੀਂ ਤਾਂ ਐਂ ਦੇਖਦੇ ਹਾਂ ਬੱਚਿਆਂ ਨੂੰ ਹੁਣ ਆਪਣਾ ਵੀ ਐਡੇ ਐਡੇ ਹੋ ਗਏ ਹੁਣ ਤਾਂ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੇ ਘਰੇ ਪਰਮਾਤਮਾ ਦੇ ਘਰੇ ਦੇਰ ਹੈ, ਨੇਰ ਨਹੀਂ ਹੈਗਾ। ਸੋ ਆਓ ਆਪਾਂ ਇਸ ਹਨੇਰੇ ਨੂੰ ਦੂਰ ਕਰੀਏ ਤੇ ਆਪਾਂ ਇੱਥੇ ਜ਼ਿੰਦਗੀ ਦਾ ਚਾਨਣ ਕਰੀਏ, ਜ਼ਿੰਦਗੀ ਜਿੰਦਾਬਾਦ ਕਰਨੀ ਆਪਾਂ। ਠੀਕ ਆ, ਤੁਸੀਂ ਨਾਰੇ ਤੁਹਾਨੂੰ ਲਵਾ ਲੈਂਦੇ ਆ, ਮੁਰਦਾਬਾਦ ਦੇ ਵੀ ਲਵਾ ਲੈਂਦੇ ਆ, ਜਿੰਦਾਬਾਦ ਦੇ, ਪਰ ਮੈਂ ਕਹਿੰਦਾ ਜੇ ਪੰਜਾਬ ਦੇ ਵਿੱਚ ਆਪਾਂ ਜ਼ਿੰਦਗੀ ਜਿੰਦਾਬਾਦ ਕਰੀਏ ਤਾਂ ਸਾਡੇ ਪੰਜਾਬੀ ਜਿਹੜੇ ਨੇ ਪੂਰੀ ਦੁਨੀਆ 'ਚ ਮੰਨੇ ਹੋਏ ਨੇ ਕਿ ਪੰਜਾਬੀ ਕਿਸੇ ਤੋਂ ਘੱਟ ਨਹੀਂ ਹੈਗੇ, ਪੰਜਾਬੀ ਫਸਟ ਆਉਣਾ ਹੀ ਜਾਣਦੇ ਆ, ਹੋਰ ਤਾਂ ਸਾਨੂੰ ਕੋਈ ਪੋਜੀਸ਼ਨ ਹੀ ਪਸੰਦ ਨਹੀਂ। ਇਸ ਕਰਕੇ ਵੀਰੋ ਅੱਜ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਹੋ, ਬਹੁਤ ਭਾਰੀ ਗਿਣਤੀ 'ਚ ਆਏ ਹੋ। ਕੋਈ ਪ੍ਰਬੰਧ ਸ਼ਾਇਦ ਛੋਟੇ ਰਹਿ ਗਏ ਹੋਣਗੇ ਸਾਥੋਂ, ਜੇ ਕਿਸੇ ਨੂੰ ਕੋਈ ਤਕਲੀਫ ਹੋਈ ਜਾਂ ਕੋਈ ਦਿੱਕਤ ਆਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਹਾਂ ਮਿਲਦੇ ਗਿਲਦੇ ਰਵਾਂਗੇ। लोगों को अक्सर कहते सुना है जिंदा रहे तो फिर मिलेंगे, लेकिन इस पंजाबी दिल ने कहा है मिलते रहे तो जिंदा रहेंगे।